ਦੀਨੂ ਬੁੜਾ ਦੱਸਦਾ ਹੁੰਦਾ ਸੀ ਕਿ ਉਹਦੀ ਨਿੱਕੇ ਹੁੰਦੇ ਦੀ ਮਾਂ ਮਰ ਗਈ ਸੀ। ਉਹਦੇ ਬਾਪ ਨੇ ਉਹਨੂੰ ਪਾਲਣ ਲਈ ਦੂਜਾ ਵਿਆਹ ਕਰਵਾ ਲਿਆ, ਪਰ ਉਹਦੀ ਨਵੀਂ ਮਾਂ ਜਦੋਂ ਆਪ ਦੋ ਪੁੱਤਾਂ ਦੀ ਮਾਂ ਬਣ ਗਈ ਤਾਂ ਸਕੂਲ ਵਿੱਚ ਪੜ੍ਹਦੇ ਦੀਨੂ ਨੂੰ ਸਕੂਲ 'ਚੋਂ ਮਿਲਦੇ ਘਰ ਦੇ ਕੰਮ ਨਾਲੋਂ ਜ਼ਿਆਦਾ ਕੰਮ ਪਹਿਲਾਂ ਹੀ ਘਰੇ ਪਿਆ ਹੁੰਦਾ। ਉਹਨੇ ਦੱਬੇ ਘੁੱਟੇ ਨੇ 6 ਜਮਾਤਾਂ ਪਾਸ ਕੀਤੀਆਂ ਸੀ ਕਿ ਪਾਣੀ ਉਹਦੇ ਸਿਰ ਤੋਂ ਦੀ ਉੱਚਾ ਹੁੰਦਾ ਲੱਗਿਆ। ਉਹਨੇ ਆਪਣੇ ਬਾਪੂ ਨਾਲ ਗੱਲ ਕੀਤੀ ਤਾਂ ਉਹ ਅੱਗੋਂ ਰੋਣ ਲੱਗ ਪਿਆ। ਕਹਿਣ ਲੱਗਿਆ, ਪੁੱਤ ਮੈਂ ਕਿਹੜਾ ਅੰਨ੍ਹਾ, ਮੈਨੂੰ ਸਭ ਕੁਝ ਦਿਖਦਾ, ਪਰ ਮੈਂ ਕੁਝ ਕਰ ਨਹੀਂ ਸਕਦਾ। ਬਸ ਅਗਲੇ ਦਿਨ ਦੀਨੂ ਦਿਆਲ ਦਾ ਝੋਲਾ ਘਰ ਪਿਆ ਸੀ ਤੇ ਉਹ ਸਕੂਲ ਵਿੱਚੋਂ ਗੈਰ ਹਾਜ਼ਰ ਸੀ। ਪਤਾ ਨਹੀਂ ਉਹਨੇ ਕਿਸ ਕਿਸ ਦੇ ਭਾਂਡੇ ਮਾਂਜੇ, ਕਿੱਥੇ ਕਿੱਥੇ ਦਾ ਅੰਨ ਜਲ ਖਾਧਾ, ਪਰ ਜਦੋਂ ਉਹਦੀ ਚਿੱਠੀ ਆਈ ਤਾਂ ਉਹ ਆਪਣੇ ਪਿੰਡ ਦੇ ਫੌਜ ਵਿੱਚ ਕਰਨਲ ਮੁੰਡੇ ਦੀ ਮਿਹਰਬਾਨੀ ਸਦਕਾ ਫੌਜ 'ਚ ਭਰਤੀ ਹੋ ਕੇ ਪੂਨੇ ਪਹੁੰਚ ਚੁੱਕਿਆ ਸੀ। ਫੌਜ ਦੀ ਨੌਕਰੀ ਵੇਲੇ ਹੀ ਉਹ ਪਿੰਡ ਆਇਆ ਤੇ ਆਪਣੇ ਬਾਪ ਦੀ ਮੌਤ ਵੇਲੇ ਵੀ ਆਪਣੇ ਛੋਟੇ ਭਰਾਵਾਂ ਦੀ ਪੂਰੀ ਮਦਦ ਕੀਤੀ ਸੀ ਉਹਨੇ। ਪਰ ਆਪਣੇ ਬੀਤੇ ਦੀ ਕੋਈ ਗੱਲ ਉਹਨੇ ਕਦੇ ਕਿਸੇ ਨਾਲ ਸਾਂਝੀ ਨਹੀਂ ਸੀ ਕੀਤੀ। ਆਪਣੀ ਦੂਜੀ ਮਾਂ ਦਾ ਵੀ ਸਾਰਾ ਬੀਤਿਆ ਸਮਾਂ ਭੁੱਲ ਕੇ ਪੂਰਾ ਸਤਿਕਾਰ ਕੀਤਾ ਸੀ ਉਹਦਾ। ਦੀਨ ਦਿਆਲ ਦੇ ਵਿਆਹ ਦੀ ਗੱਲ ਚੱਲੀ ਤਾਂ ਉਹਨੇ ਸਾਫ਼ ਕਹਿਤਾ ਕਿ ਸਾਡੀ ਜ਼ਿੰਦਗੀ ਦਾ ਕੀ ਹੁੰਦਾ, ਪਤਾ ਨਹੀਂ ਕਿਹੜੀ ਗੋਲੀ ਦਾ ਨਿਸ਼ਾਨਾ ਬਣ ਜਾਈਏ। ਤੁਸੀਂ ਛੋਟਿਆਂ ਨੂੰ ਵਿਆਹ ਲਓ। ਉਹਦੇ ਵਿਆਹ ਦੀ ਉਮਰ ਤਾਂ ਫੌਜ 'ਚ ਲੰਘ ਗਈ। ਉੱਥੇ ਇਹੋ 11 ਵਰੇ ਲਾ ਕੇ ਜਦੋਂ ਸਿਪਾਹੀ ਪੈਨਸ਼ਨ ਆਇਆ ਤਾਂ ਉਹੀ ਕਰਨਲ ਸਾਹਿਬ ਜਿਹਨੇ ਉਹਨੂੰ ਫੌਜ 'ਚ ਭਰਤੀ ਕਰਾਇਆ ਸੀ, ਉਹਦੇ ਫੇਰ ਕੰਮ ਆਇਆ। ਉਹਨੇ ਆਪਣੇ ਮਿੱਤਰ ਨੂੰ ਕਹਿ ਕੇ ਦੀਨ ਦਿਆਲ ਨੂੰ ਰੋਡਵੇਜ ਵਿੱਚ ਕੰਡਕਟਰ ਲਵਾ ਦਿੱਤਾ। ਆਪਣੀ ਇਮਾਨਦਾਰੀ ਤੇ ਨੇਕੀ ਦੀ ਆਕੜ ਵਿੱਚ ਰਹਿੰਦਾ ਹੋਇਆ ਵੀ ਉਹ ਦੋ ਵਾਰ ਰੂਟ ਤੋਂ ਲਾਹਿਆ ਗਿਆ ਸੀ। ਇੱਕ ਵਾਰੀ ਤਾਂ ਆਪ ਮੰਨਦਾ ਸੀ ਕਿ ਗਲਤੀ ਉਸੇ ਦੀ ਸੀ। ਉਹਨੇ ਸਵੇਰੇ 40 5:45 ਵਾਲੇ ਨੰਬਰ ਤੇ ਕਟੜੇ ਜਾਣਾ ਸੀ। ਰਾਤ ਨੂੰ ਘੁੱਟ ਜ਼ਿਆਦਾ ਲਾ ਲਿਆ, ਸਵੇਰੇ ਅੱਖ ਨਾ ਖੁੱਲੀ, ਨੰਬਰ ਮਿਸ ਹੋ ਗਿਆ। ਜਦੋਂ ਉਹਨੇ ਜਾ ਕੇ TM ਸਾਹਿਬ ਕੋਲ ਸਾਰੀ ਗੱਲ ਦੱਸੀ ਤਾਂ ਉਹਨਾਂ ਨੇ ਕਿਹਾ, ਝੋਲਾ ਰੱਖ ਦੇ, ਤੈਨੂੰ ਰੂਟ ਤੋਂ ਲਾਹੁਣ ਦੇ ਆਰਡਰ ਹੋ ਚੁੱਕੇ ਨੇ। ਥੋੜ੍ਹੀ ਦੇਰ ਤੱਕ ਬਾਬੂ ਆਉਣ ਹੀ ਵਾਲਾ, ਤੈਨੂੰ ਚਿੱਠੀ ਮਿਲ ਜੂ। ਉਹ ਅੱਗੋਂ ਕੁਝ ਨਾ ਬੋਲਿਆ। ਕੈਸ਼ ਉਹ ਪਿਛਲੀ ਰਾਤ ਜਮ੍ਹਾਂ ਕਰਾ ਕੇ ਹੀ ਗਿਆ ਸੀ। ਹੁਣ ਤਾਂ ਕੱਲ੍ਹ ਜਾਰੀ ਹੋਈਆਂ ਟਿਕਟਾਂ ਤੇ ਵੇ ਬਿੱਲ ਫਾਰਮ ਹੀ ਸੀ ਜੋ ਉਸਨੇ ਜਮ੍ਹਾਂ ਕਰਾ ਦਿੱਤੇ। ਆਪਣੇ ਸਸਪੈਂਸ਼ਨ ਦੇ ਆਰਡਰ ਲੈ ਕੇ ਬਹੁਤ ਦੇਰ ਕੰਟੀਨ 'ਚ ਉਦਾਸ ਬੈਠਾ ਰਿਹਾ। ਫਿਰ ਦੁਪਹਿਰ ਨੂੰ ਉੱਠਿਆ ਤੇ ਦਾਰੂ ਪੀਣ ਲੱਗ ਪਿਆ। ਇੱਕ ਹਫ਼ਤੇ ਉਹਦਾ ਬੁਰਾ ਹਾਲ ਰਿਹਾ। ਦਾਰੂ ਪੀ ਲਵੇ, ਰੋਂਦਾ ਰਹੇ। ਇਹ ਗੱਲ ਜਦੋਂ ਡਿਪੂ ਮੈਨੇਜਰ ਨੂੰ ਪਤਾ ਚੱਲੀ ਤਾਂ ਉਹਨੇ ਕਿਹਾ ਕਿ ਕੱਲ੍ਹ ਨੂੰ ਉਹਨੂੰ ਮੇਰੇ ਕੋਲ ਪੇਸ਼ ਕਰੋ। ਅਗਲੇ ਦਿਨ ਜਦੋਂ ਸਾਹਿਬ ਦੇ ਪੇਸ਼ ਹੋਇਆ ਤਾਂ ਪਹਿਲਾਂ ਤਾਂ ਫੌਜੀਆਂ ਵਾਂਗ ਸਲੂਟ ਮਾਰਿਆ, ਫਿਰ ਪੰਡਤਾਂ ਵਾਂਗ ਅਦਬ ਨਾਲ ਬੇਨਤੀ ਕੀਤੀ ਕਿ ਕਸੂਰ ਉਹਦਾ, ਜੋ ਮਰਜ਼ੀ ਸਜ਼ਾ ਦੇ ਲਵੋ, ਪਰ ਇੰਜ ਖੱਜਲ ਖੁਆਰ ਨਾ ਕਰੋ। ਉਹ ਸਸਪੈਂਡ ਹੋਣ ਦੀ ਲਾਹਨਤ ਨਹੀਂ ਸੀ ਝੱਲ ਸਕਦਾ।
ਠੀਕ ਹੈ, ਅੱਜ ਹੀ ਤੈਨੂੰ ਬਹਾਲ ਕਰ ਰਿਹਾ, ਅੱਗੇ ਤੋਂ ਅਜਿਹੀ ਗਲਤੀ ਨਾ ਕਰੀਂ। ਨਾਲੇ ਇੱਕ ਗੱਲ ਦੱਸ ਕਿ ਤੂੰ ਫੌਜ 'ਚੋਂ ਡਿਸਿਪਲਿਨ ਸਿੱਖ ਕੇ ਆਇਆ ਹੈਂ, ਪੰਡਤਾਂ ਦੇ ਘਰ ਪੈਦਾ ਹੋਇਆ, ਆਹ ਕੀ ਦਾਰੂ ਪੀ ਕੇ ਕੰਟੀਨ 'ਚ ਲਿਟਿਆ ਰਹਿਨਾ? ਇਹਦੇ ਨਾਲ ਨਹੀਂ ਤੇਰੀ ਬਦਨਾਮੀ ਹੁੰਦੀ ਹੈ ਨਾ? ਡਿਪੂ ਮੈਨੇਜਰ ਨੇ ਅਪਣੱਤ ਨਾਲ ਕਿਹਾ। ਉਹ ਹਲੇ ਮੈਨੇਜਰ ਸਾਹਿਬ ਦੇ ਕੋਲ ਹੀ ਖੜਿਆ ਸੀ ਕਿ ਬਾਬੂ ਉਹਦੇ ਬਹਾਲ ਕਰਨ ਦੀ ਚਿੱਠੀ ਲੈ ਕੇ ਆ ਗਿਆ। ਸਾਹਿਬ ਨੇ ਦਸਤਖਤ ਕਰਕੇ ਬਾਬੂ ਨੂੰ ਕਿਹਾ, ਇਹ ਚਿੱਠੀ ਇਹ ਤੋਂ ਰਿਸੀਵ ਕਰਾ ਲਵੋ, TM ਵਾਲੀ ਕਾਪੀ ਵੀ ਇਸੇ ਨੂੰ ਦੇ ਦਿਓ, ਪਰ ਉਹਨਾਂ ਨੂੰ ਟੈਲੀਫੋਨ ਤੇ ਕਹਿ ਦਿਓ ਕਿ ਇਹਨੂੰ ਕਿਸੇ ਲੰਬੇ ਰੂਟ ਤੇ ਨਹੀਂ ਪਾਉਣਾ। ਉਹ ਛੋਟੇ-ਛੋਟੇ ਰੂਟਾਂ ਤੇ ਰਹਿ ਕੇ ਵੀ ਖੁਸ਼ ਸੀ। ਸ਼ਾਮ ਨੂੰ ਘਰ ਆ ਜਾਂਦਾ, ਕਿਸੇ ਨਾਲ ਵੈਰ ਵਿਰੋਧ ਵੀ ਨਹੀਂ ਸੀ। ਪਰ ਕਈ ਵਾਰ ਉਹ ਦੇਖਦਾ ਕਿ ਲੰਮੇ ਰੂਟਾਂ ਵਾਲੇ ਸ਼ਾਮ ਨੂੰ ਡਿਊਟੀ ਵਾਲੇ ਬਾਬੂ ਦੀ ਸੇਵਾ ਕਰਦੇ। ਕੋਈ ਪਹਾੜੀ ਇਲਾਕਿਆਂ 'ਚੋਂ ਆਇਆ ਫਰੂਟਾਂ ਦੀ ਟੋਕਰੀ ਪੇਸ਼ ਕਰਦਾ, ਕੋਈ ਰਾਜਸਥਾਨ ਵਾਲੇ ਪਾਸਿਓਂ ਆਇਆ ਭੁੱਕੀ 'ਚੋਂ ਵੱਟਿਆ ਪੈਸਾ ਵੰਡ ਰਿਹਾ ਹੁੰਦਾ। ਕਦੇ ਕਦਾਈ ਤਾਂ ਦਿੱਲੀ ਹੋ ਕੇ ਆਈਆਂ ਗੱਡੀਆਂ ਵਾਲੇ ਬਿਜਲੀ ਦਾ ਸਮਾਨ ਆਦਿ ਵੀ ਬਾਬੂ ਨੂੰ ਦੇ ਦਿੰਦੇ, ਉਹਦੇ ਰਾਹੀਂ ਉੱਪਰ ਭੇਜਿਆ ਜਾਂਦਾ। ਇੱਕ ਦਿਨ ਦੀਨ ਦਿਆਲ ਨੇ ਫੇਰ ਜਾ ਕੇ ਆਪਣੇ ਡਿਪੂ ਮੈਨੇਜਰ ਨੂੰ ਸਲੂਟ ਮਾਰਿਆ ਤੇ ਕਿਹਾ, ਸਾਹਿਬ, ਹੁਣ ਤਾਂ ਮੇਰਾ ਗਲਤੀ ਵਾਲਾ ਵਰਕਾ ਪਾੜ ਦਿਓ, ਮੈਨੂੰ ਵੀ ਪਾਓ ਕਿਸੇ ਲੰਬੇ ਰੂਟ ਤੇ। ਮੈਨੂੰ ਵੀ ਕਿਸੇ ਓਵਰਟਾਈਮ ਦੀ ਲੋੜ ਨਹੀਂ, ਨਾ ਹੀ ਮੈਂ ਕੋਈ ਗਲਤ ਕੰਮ ਕਰਨਾ, ਪਰ ਲੰਮੇ ਰੂਟ ਦੀਆਂ ਸਵਾਰੀਆਂ ਨੂੰ ਦੇਖ ਕੇ ਮੈਂ ਪ੍ਰਸੰਨ ਹੋ ਜਾਂਦਾ। ਇੱਥੇ ਤਾਂ 2-2 ਮੀਲ ਦੀਆਂ ਸਵਾਰੀਆਂ ਮਿਲਦੀਆਂ ਨੇ ਬਸ, ਉਹਨਾਂ 'ਚੋਂ ਵੀ ਬਹੁਤੀਆਂ ਕਾਣਾ ਮਕਾਣਾ ਵਾਲੀਆਂ ਹੀ ਗਿਲਝੀਆਂ ਹੁੰਦੀਆਂ ਨੇ। ਕਈ ਤਾਂ ਸੜੀਆਂ ਹੋਈਆਂ ਗੋਹੇ ਦਾ ਟੋਕਰਾ ਸੁੱਟਣ ਸਾਰ ਮੋਟਰ ਵੱਲ ਭੱਜ ਲੈਂਦੀਆਂ ਨੇ। ਉਹਨਾਂ ਦੇ ਗੱਡੀ 'ਚ ਚੜ੍ਹਨ ਸਾਰ ਹੀ ਮੋਟਰ 'ਚ ਬਦਬੂ ਫੈਲ ਜਾਂਦੀ ਆ। ਤੇ ਕਈ ਜਨਾਨੀਆਂ ਗੋਦੀ 'ਚ ਇੱਕ ਨਿਆਣਾ ਚੁੱਕਿਆ ਹੁੰਦਾ, ਦੂਜਾ ਉਂਗਲ 'ਚ ਫੜਿਆ ਹੁੰਦਾ। ਹਾਕ ਮਾਰਨਗੀਆਂ, ਵੇ ਭਾਈ ਕਲਿੰਡਲਾ, ਆ ਜਵਾਕ ਚੁੱਕ ਕੇ ਫੜਾਈ ਮੈਨੂੰ। ਸਾਲਾ ਅੱਧਾ ਸਵਾਦ ਮਾਰਿਆ ਜਾਂਦਾ ਨੌਕਰੀ ਦਾ ਵੀ। ਕਿੱਥੇ ਲੰਬੇ ਰੂਟਾਂ ਦੀਆਂ ਸਵਾਰੀਆਂ ਪਰੀਆਂ ਵਰਗੀਆਂ ਚਿੱਟੀਆਂ ਆਤਰ ਫਲੇਲ ਦੀਆਂ ਮਹਿਕਾਂ ਛੱਡਦੀਆਂ ਹੋਈਆਂ ਆਉਂਦੀਆਂ ਨੇ। ਜੇ ਕੋਈ ਨਵਾਂ ਵਿਆਹਿਆ ਜੋੜਾ ਜਾਂ ਮੁਟਿਆਰ ਕੁੜੀ ਮੁੰਡਾ ਮੋਟਰ 'ਚ ਬੈਠੇ ਗੁਟਰਕੂ ਗੁਟਰਕੂ ਕਰਦੇ ਹੋਣ, ਸਾਰੀ ਥਕਾਵਟ ਲਹਿ ਜਾਂਦੀ ਆ। ਉਹ ਠੀਕ ਆ ਠੀਕ ਆ, ਅੱਗੇ ਤੋਂ ਗਲਤੀ ਨਾ ਕਰੀਂ। ਨਵੇਂ ਆਏ TM ਸਾਹਿਬ ਨੂੰ ਮਿਲ ਲਾ, ਮੈਂ ਉਹਨਾਂ ਨੂੰ ਕਹਿ ਦਿੰਨਾ, ਸਾਹਿਬ ਬੋਲਿਆ। ਸੱਤ ਬਚਨ ਕਹਿ ਕੇ ਦੀਨ ਦਿਆਲ ਬਾਹਰ ਆ ਗਿਆ। ਉਹਦੇ ਪਹੁੰਚਣ ਤੋਂ ਪਹਿਲਾਂ ਹੀ TM ਸਾਹਿਬ ਨੇ ਉਹਦੀ ਡਿਊਟੀ ਸ਼ਿਮਲੇ ਵਾਲੀ ਬੱਸ ਤੇ ਲਾ ਰੱਖੀ ਸੀ। ਇੱਕ ਦਿਨ ਛੱਡ ਕੇ ਨਾਈਟ ਸ਼ਿਮਲੇ ਪੈਣੀ ਸੀ, ਬਾਕੀ ਹਰ ਰੋਜ਼ 6 ਘੰਟੇ ਦਾ ਓਵਰ ਟਾਈਮ ਬਣਨਾ ਸੀ। ਲੈ ਬਈ ਦੀਨ ਦਿਆਲ, ਤੇਰੀ ਤਾਂ ਹੋ ਗਈ ਚਾਂਦੀ, ਹੁਣ ਸਾਨੂੰ ਵੀ ਯਾਦ ਰੱਖੀਂ। ਡਿਊਟੀ ਬਾਬੂ ਨੇ ਟਿਕਟਾਂ ਜਾਰੀ ਕਰਦਿਆਂ ਆਪਣਾ ਅਹਿਸਾਨ ਵੀ ਜਤਾਇਆ ਤੇ ਮੰਗ ਵੀ ਸਾਹਮਣੇ ਰੱਖਤੀ। ਦੀਨ ਦਿਆਲ ਵੀ ਹੁਣ ਆਉਂਦਾ ਹੋਇਆ ਮੌਸਮੀ ਫਲ ਜ਼ਰੂਰ ਲੈ ਕੇ ਆਉਂਦਾ, ਥੋੜ੍ਹੇ ਬਹੁਤ ਆਪਣੇ ਝੋਲੇ 'ਚ ਵੀ ਪਾ ਕੇ ਬਾਕੀ ਸਭ ਅੱਡੇ ਤੇ ਬਾਬੂਆਂ ਨੂੰ ਵੰਡ ਜਾਂਦਾ। ਇੱਕ ਦਿਨ ਸ਼ਾਮ ਨੂੰ ਜਦੋਂ ਕੈਸ਼ ਕਰਾ ਰਿਹਾ ਸੀ ਤਾਂ ਬਾਬੂ ਨੇ ਕਿਹਾ, TM ਸਾਹਿਬ ਨੇ ਕਿਹਾ ਕਿ ਤੂੰ ਉਹਨਾਂ ਨੂੰ ਮਿਲ ਕੇ ਜਾਈਂ। ਲਓ, ਤੁਸੀਂ ਵੀ ਕੈਸ਼ ਲਓ।
ਮੈਂ ਹੁਣੇ ਜਾਨਾ। ਉਹ ਇੱਕ ਲੋਰ 'ਚ ਸੀ। ਨਾਲ ਖੜਾ ਇੱਕ ਹੋਰ ਸਾਥੀ ਬੋਲਿਆ, ਅੱਜ ਕੱਲ੍ਹ ਤਾਂ ਫੌਜੀਆ ਪੂਰੀ ਚੜ੍ਹਾਈ ਹੈ ਤੇਰੀ, 2 ਮਹੀਨੇ ਹੋ ਗਏ ਬਹਾਰਾਂ ਲੁੱਟਦੇ ਨੂੰ ਤੈਨੂੰ। ਇੱਥੇ ਮਰ ਗਿਆ ਸੀ ਬਗਾਨਿਆਂ ਜਵਾਕਾਂ ਦੇ ਨੱਕ ਪੂੰਝਦਾ। ਕਿਸੇ ਜਵਾਕ ਨੇ ਸਾਰਾ ਛਿੱਲ ਕੇ ਹੱਥ 'ਚ ਫੜਿਆ ਕੇਲਾ ਹੀ ਇੱਕ ਦਿਨ ਤੇਰੇ ਬੈਗ 'ਚ ਪਾ ਦਿੱਤਾ ਸੀ। ਉੱਤੋਂ ਉਹਦੀ ਮਾਂ ਕਹਿੰਦੀ, ਉਹ ਕੋਈ ਨਾ ਵੀਰਿਆ, ਬੱਚੇ ਤਾਂ ਰੱਬ ਦਾ ਰੂਪ ਹੁੰਦੇ ਨੇ। ਤੈਂ ਵੀ ਖਸਿਆਣਾ ਜਿਹਾ ਹੁੰਦੇ ਨੇ ਕਿਹਾ ਸੀ, ਤਾਂ ਫਿਰ ਇਸ ਰੱਬ ਨੂੰ ਕਹਿ ਕਿ ਮੇਰੇ ਥੈਲੇ ਵਿੱਚ ਪਿਸ਼ਾਬ ਵੀ ਪਾ ਦੇ, ਉਸੇ ਨਾਲ ਸ਼ੁੱਧ ਕੀਤੇ ਪੈਸੇ ਤੈਨੂੰ ਮੋੜੂੰਗਾ ਮੈਂ। ਇਹ ਗੱਲ ਤਾਂ ਤੇਰੀ 16 ਆਨੇ ਸੱਚ ਆ ਭਰਾਵਾ, ਲੰਬੇ ਰੂਟ ਤੇ ਸੁੱਖ ਬਹੁਤ ਨੇ। ਫੌਜੀ ਨੇ ਗੱਲ ਪ੍ਰਵਾਨ ਕੀਤੀ। ਇਹ ਤਾਂ ਚੋਪੜੀਆਂ ਵੀ ਨੇ ਤੇ ਦੋ ਦੋ ਵੀ ਨੇ। ਕੋਲੋਂ ਖੜੇ ਤੀਜੇ ਨੇ ਚੋਟ ਮਾਰਦਿਆਂ ਕਿਹਾ, ਜਿਹੜਾ ਇੱਕ ਤਨਖਾਹ ਤੋਂ ਵੱਧ ਓਵਰਟਾਈਮ ਬਣਦਾ ਉਹਦੀ ਰੀਸ ਕੌਣ ਕਰੂ? ਖੈਰ, ਕੈਸ਼ ਕਰਾ ਕੇ ਦੀਨ ਦਿਆਲ ਟੀਐਮ ਸਾਹਿਬ ਕੋਲ ਚਲਾ ਗਿਆ। ਉਹਨਾਂ ਕੋਲ ਦਫ਼ਤਰ 'ਚ ਯੂਨੀਅਨ ਦਾ ਪ੍ਰਧਾਨ ਤੇ ਡਿਊਟੀ ਕਲਰਕ ਵੀ ਬੈਠਿਆ ਸੀ। ਸ਼ਾਮ ਦਾ ਵੇਲਾ ਸੀ, ਉਹ ਥਕੇਵਾਂ ਉਤਾਰ ਰਹੇ ਸੀ। ਅੰਦਰ ਵੜਦੇ ਦੀਨ ਦਿਆਲ ਨੂੰ ਪ੍ਰਧਾਨ ਨੇ ਕਿਹਾ, ਉਹ ਫੌਜੀਆ, ਬਹੁਤ ਲੰਮੀ ਉਮਰ ਹੈ ਬਈ ਤੇਰੀ। ਸਾਹਿਬ ਤੈਨੂੰ ਯਾਦ ਕਰਦੇ ਸੀ। 2 ਮਹੀਨੇ ਹੋ ਗਏ ਕਿ ਕਦੇ ਦੀਨ ਦਿਆਲ ਦੀ ਸ਼ਕਲ ਨਹੀਂ ਦੇਖੀ ਹਜੇ। ਬਸ ਭਰਾਵਾ, ਅੱਧੀਆਂ ਤਾਂ ਰਾਤਾਂ ਹੀ ਬਾਹਰ ਲੱਗ ਜਾਂਦੀਆਂ ਨੇ। ਜਿਸ ਦਿਨ ਦੁਸਰ ਲਾ ਕੇ ਰਾਤ ਇੱਥੇ ਪੈਂਦੀ ਹੈ, ਉਸ ਦਿਨ ਲੇਟ ਬਹੁਤ ਹੋ ਜਾਈਦਾ। ਦੇਖ ਲੈ ਪ੍ਰਧਾਨ, ਹਜੇ ਗੱਡੀ ਲੱਗੀ ਐ ਇੱਥੇ, ਕੈਸ਼ ਵੀ ਤੁਹਾਡੇ ਸੰਦੇਸ਼ੇ ਕਰਕੇ ਛੇਤੀ ਹੋ ਗਿਆ, ਨਹੀਂ ਤਾਂ ਹਲੇ ਅੱਧਾ ਘੰਟਾ ਹੋਰ ਲੱਗਣਾ ਸੀ। ਨਾਲੇ ਮੈਨੂੰ ਤਾਂ ਸਾਹਿਬ ਦਾ ਹੁਕਮ ਮਿਲਿਆ, ਮੈਂ ਤਾਂ ਤਾਂ ਆਇਆ। ਇਹਦੇ 'ਚ ਲੰਮੀ ਉਮਰ ਵਾਲੀ ਕੋਈ ਗੱਲ ਨਹੀਂ, ਦੀਨ ਦਿਆਲ ਨੇ ਸਾਫ਼ ਗੱਲ ਕੀਤੀ। ਅੱਗੇ ਡਿਊਟੀ ਬਾਬੂ ਬੋਲਿਆ, ਰੋਜ਼ ਝਾੜੂ ਲੈ ਕੇ ਨੋਟ ਇਕੱਠੇ ਕਰਨ ਤੇ ਲੱਗਿਆ ਰਹਿਣਾ, ਸ਼ਿਮਲੇ ਦੀਆਂ ਸੈਰਾਂ ਕਰਦਾ, ਕਦੇ ਸਾਹਿਬ ਦਾ ਖਿਆਲ ਵੀ ਆਇਆ ਤੈਨੂੰ? ਅਸੀਂ ਤਾਂ ਕਿਹੜੇ ਖੇਤ ਦੀ ਮੂਲੀ ਆਂ। ਉਹ ਨਹੀਂ ਭਰਾ ਜੀ, ਪਰਸੋਂ ਤਾਂ ਮੈਂ ਕੱਚੇ ਬਦਾਮਾਂ ਦੀ ਪੇਟੀ ਲਿਆਂਦੀ ਐ ਸਾਹਿਬ ਖਾਤਰ। ਹਰੇ ਬਦਾਮ ਬਹੁਤ ਸਵਾਦ ਸੀ। ਦੀਨ ਦਿਆਲ ਫਿਰ ਉਸੇ ਰੋਹ 'ਚ ਸੀ। ਉਹ ਖੋਪਿਆਂ ਬਦਾਮਾਂ ਨੂੰ ਕੀ ਸਾਹਿਬ ਨੇ ਸਿਰ 'ਚ ਮਾਰਨਾ ਹੈ? ਤੂੰ ਕਦੇ 16 ਨੰਬਰ 1 ਦੀ ਪੇਟੀ ਲਿਆ ਕੇ ਦਿੱਤੀ ਐ? ਪ੍ਰਧਾਨ ਨੇ ਸਿੱਧਾ ਪੁੱਛ ਲਿਆ। ਸਾਹਿਬ ਆਪਣਾ ਅਗਲਾ ਪੈਗ ਪਾ ਰਿਹਾ ਸੀ। ਉਹ ਸਿਰਫ ਇੰਨਾ ਹੀ ਬੋਲਿਆ, ਯਾਰ ਇਹਨੂੰ ਜਾਣ ਦਿਓ, ਕਿਉਂ ਹੋਰ ਲੇਟ ਕਰਦੇ ਹੋ? ਸਵੇਰੇ ਪਹਿਲੇ ਨੰਬਰ ਤੇ ਨਿਕਲਣਾ ਵਿਚਾਰੇ ਨੇ, ਤਾਂ ਕਿਤੇ ਸਾਰਾ ਦਿਨ ਧੱਕੇ ਖਾ ਕੇ ਰਾਤ ਨੂੰ ਸ਼ਿਮਲੇ ਕੱਟੂ। ਦੀਨ ਦਿਆਲ ਨੇ ਅੱਗੋਂ ਕਿਹਾ, ਉਹ ਕੋਈ ਗੱਲ ਨਹੀਂ ਹਜੂਰ, ਅੱਧਾ ਘੰਟਾ ਲੇਟ ਸੋ ਜੂੰਗਾ। ਤਦ ਕੁਛ ਨਹੀਂ, ਤੁਸੀਂ ਹੁਕਮ ਕਰੋ, ਕਿਵੇਂ ਯਾਦ ਕੀਤਾ ਸੀ ਮੈਨੂੰ?
ਬਸ ਉਂਝ ਹੀ ਮਿਲਣ ਨੂੰ ਦਿਲ ਕਰ ਆਇਆ ਸੀ ਤੈਨੂੰ। ਤੇਰੀ ਸ਼ਕਲ ਹੀ ਭੁੱਲ ਚੱਲੀ ਸੀ ਸਾਨੂੰ। ਮੈਂ ਸੋਚਿਆ ਕਿਤੇ ਤੂੰ ਸਾਡੀ ਸ਼ਕਲ ਵੀ ਨਾ ਭੁੱਲ ਜੇ, ਇਸ ਲਈ ਯਾਦ ਕੀਤਾ ਸੀ। TM ਸਾਹਿਬ ਨੇ ਗਲਾਸ ਰੱਖਦਿਆਂ ਪਲੇਟ 'ਚੋਂ ਮੁਰਗੇ ਦੀ ਲੱਤ ਚੁੱਕਦਿਆਂ ਕਿਹਾ। ਸਲੂਟ ਮਾਰ ਕੇ ਦੀਨ ਦਿਆਲ ਤਾਂ ਚਲਾ ਗਿਆ। ਸਵੇਰ ਨੂੰ ਪਹਿਲੇ ਨੰਬਰ ਤੇ ਸ਼ਿਮਲੇ ਨੂੰ ਚਲਾ ਗਿਆ। ਜਦੋਂ ਉਹ ਧਰਮਪੁਰੇ ਤੋਂ ਚੱਲਿਆ ਤਾਂ ਕਈ ਸਕੂਲ ਜਾਣ ਵਾਲੇ ਬੱਚੇ ਤੇ 5-7 ਸਵਾਰੀਆਂ ਚੜ੍ਹ ਗਈਆਂ। ਦੀਨ ਦਿਆਲ ਹਜੇ ਸੀਟ ਨੰਬਰ 35-36 ਕੋਲ ਹੀ ਸੀ ਕਿ ਅੱਗੋਂ ਫਲਾਈਂਗ ਪੈ ਗਈ। ਉਹਦਾ ਝੋਲਾ ਫੜ ਲਿਆ। ਬਿਨਾਂ ਟਿਕਟ ਗਿਆ ਨਾ 11 ਸਵਾਰੀਆਂ ਕਹਿ ਕੇ ਟਿਕਟਾਂ ਫਾੜ ਦਿੱਤੀਆਂ। ਬੱਸ ਦੇ ਬਾਹਰ ਜੀਪ 'ਚ ਬੈਠੇ ਸਾਹਿਬ ਨੂੰ ਇੰਸਪੈਕਟਰ ਕਹਿ ਰਿਹਾ ਸੀ, ਜਨਾਬ ਅੰਦਰ ਖੱਦਰ ਵੀ ਵੰਡਿਆ ਹੋਇਆ। ਠੀਕ ਹੈ, ਇਹਦਾ ਬੈਗ ਲੈ ਲਓ, ਇਹਦੀ ਥਾਂ ਡਿਊਟੀ ਉੱਤੇ P37 ਨੂੰ ਭੇਜ ਦਿਓ। ਦੀਨ ਦਿਆਲ ਹੈਰਾਨ ਹੋਇਆ ਸਭ ਦੇਖਦਾ ਰਿਹਾ। ਬਦਲ ਕੇ ਉਹਦੀ ਥਾਂ ਡਿਊਟੀ ਕਰਨ ਵਾਲਾ ਕੰਡਕਟਰ ਵੀ ਉਹਨਾਂ ਦੇ ਨਾਲ ਹੀ ਹਾਜ਼ਰ ਸੀ। ਇੰਸਪੈਕਟਰ ਵੱਲੋਂ ਕੀਤੀ ਜਾਣ ਵਾਲੀ ਰਿਪੋਰਟ ਤੇ ਉਹਦੇ ਉੱਪਰ ਹੋਣ ਵਾਲੀ ਕਾਰਵਾਈ ਦਾ ਵੀ ਪਹਿਲਾਂ ਹੀ ਫੈਸਲਾ ਕੀਤਾ ਹੋਇਆ ਸੀ। ਬਿਨਾਂ ਕੁਝ ਵੀ ਬੋਲੇ ਉਹ ਸਿੱਧਾ ਆਪਣੇ ਪਿੰਡ ਵਾਲੇ ਉਸੇ ਕਰਨਲ ਸਾਹਿਬ ਕੋਲ ਚਲਾ ਗਿਆ, ਜਿਹਦੀ ਸਿਫਾਰਸ਼ ਤੇ ਉਹਨੂੰ ਰੋਡਵੇਜ ਵਿੱਚ ਰੱਖਿਆ ਗਿਆ ਸੀ। ਕਰਨਲ ਸਾਹਿਬ ਅੱਜ-ਕੱਲ੍ਹ ਸੈਨਿਕ ਬੋਰਡ 'ਚ ਲੱਗੇ ਹੋਏ ਸੀ। ਸਾਰੀ ਗੱਲ ਸੁਣ ਕੇ ਕਰਨਲ ਨੇ ਉਹਨਾਂ ਦੇ GM ਨਾਲ ਗੱਲ ਕੀਤੀ। ਸਾਫ਼ ਦੱਸਤਾ ਕਿ ਉਹ ਉਹਨਾਂ ਦੇ ਪਿੰਡ ਦਾ, ਫੌਜ ਵਿੱਚ ਨੌਕਰੀ ਕਰਕੇ ਆਇਆ। ਅੱਖੜ ਜ਼ਰੂਰ ਆ ਪਰ ਬੇਈਮਾਨ ਤਾਂ ਬਿਲਕੁਲ ਵੀ ਨਹੀਂ। ਉਹ ਸਿਵਲ ਦੇ ਰੰਗ ਵਿੱਚ ਜਿੰਨਾ ਕੁ ਰੰਗ ਸਕਦਾ ਰੰਗਿਆ ਗਿਆ। ਇਹ ਤੋਂ ਅੱਗੇ ਉਹ ਤੋਂ ਆਸ ਨਹੀਂ ਕਰਨੀ ਚਾਹੀਦੀ। ਨਾ ਉਹ ਖਾ ਸਕਦਾ ਤੇ ਨਾ ਖਵਾ ਸਕਦਾ। ਉਹਨੇ ਇਹ ਵੀ ਦੱਸਿਆ ਕਿ ਜਿਸ ਓਵਰਟਾਈਮ ਦੇ ਨਾਮ ਤੇ ਲੁੱਟ ਮਚਾਈ ਹੋਈ ਹੈ, ਉਹਨੂੰ ਫੜਿਆ ਗਿਆ ਹੈ। ਉਹ ਤਾਂ ਕਿਸੇ ਨੂੰ ਵੀ ਪਿਛਲੇ 2 ਸਾਲਾਂ ਤੋਂ ਨਹੀਂ ਮਿਲ ਰਿਹਾ। ਬਿੱਲ ਭਰ ਕੇ ਲੋਕ ਦੇ ਦਿੰਦੇ ਨੇ, TM ਸਾਹਿਬ ਦੇ ਦਫ਼ਤਰ 'ਚ ਜਮ੍ਹਾਂ ਹੋ ਜਾਂਦੇ ਨੇ। ਤੁਸੀਂ ਕਿਰਪਾ ਕਰਕੇ ਇਸ ਵੱਲ ਧਿਆਨ ਦਿਓ। ਮੈਂ ਗਲਤ ਆਦਮੀ ਦੀ ਸਿਫਾਰਸ਼ ਕਦੇ ਨਹੀਂ ਕਰਦਾ। GM ਸਾਹਿਬ ਨੇ 3 ਦਿਨਾਂ ਪਿੱਛੋਂ ਦੀਨ ਦਿਆਲ ਨੂੰ ਪੇਸ਼ ਹੋਣ ਦਾ ਹੁਕਮ ਦੇ ਦਿੱਤਾ। ਦਫ਼ਤਰ 'ਚ TM ਸਾਹਿਬ ਵੀ ਮੌਜੂਦ ਸੀ। ਜਦੋਂ TM ਸਾਹਿਬ ਨੇ ਦੀਨ ਦਿਆਲ ਨੂੰ ਕਿਹਾ, ਆਰਾਮ ਨਾਲ ਬੈਠ ਜਾ, ਇਹਨੂੰ ਸਰਕਾਰੀ ਦਫ਼ਤਰ ਨਾ ਸਮਝ, ਸਾਫ਼-ਸਾਫ਼ ਗੱਲ ਕਰੋ ਜਿਵੇਂ ਆਪਣੇ ਘਰਦਿਆਂ ਨਾਲ ਕਰਦੇ ਹੋ, ਉੱਚੀ ਬਿਲਕੁਲ ਨਹੀਂ ਬੋਲਣਾ। ਸਾਹਿਬ ਇੱਕ ਗਲਾਸ ਪਾਣੀ ਪੀ ਲਵਾਂ? ਦੀਨ ਦਿਆਲ ਨੇ ਅਰਜ਼ ਕੀਤੀ। ਉਹ ਬੈਠ ਆਰਾਮ ਨਾਲ, ਪਾਣੀ ਤੈਨੂੰ ਇੱਥੇ ਮੰਗਵਾ ਦਿੰਨੇ ਆ। ਸਾਹਿਬ ਨੇ ਥੋੜ੍ਹੀ ਜਿੰਨੀ ਅਪਣੱਤ ਨਾਲ ਗੱਲ ਕੀਤੀ। ਪਾਣੀ ਆ ਗਿਆ। ਇੱਕੋ ਸਾਹੇ ਸਾਰਾ ਗਲਾਸ ਪਾਣੀ ਦਾ ਦੀਨ ਦਿਆਲ ਨੇ ਪੀ ਲਿਆ। ਫਿਰ ਨਿਮਰਤਾ ਨਾਲ ਕਹਿਣ ਲੱਗਿਆ, ਹਜ਼ੂਰ ਤੁਸੀਂ ਆਪ ਵੀ ਤਾਂ ਫੌਜ 'ਚ ਰਹਿ ਕੇ ਆਏ ਹੋ। ਵੱਡੇ ਅਫਸਰ ਨੂੰ ਤਾਂ ਅਸੀਂ ਕਦੇ ਗਲਤ ਕਹਿਣਾ ਹੀ ਨਹੀਂ ਸਿੱਖਦੇ। ਝੂਠ ਕਾਹਦੇ ਲਈ ਬੋਲਣਾ ਸਾਹਿਬ? ਇਹ ਨੌਕਰੀ ਤਾਂ ਮੈਂ ਇਸ ਲਈ ਕਰਦਾ ਕਿ ਜਦੋਂ ਹੱਡ ਗੋਡੇ ਜਵਾਬ ਦੇ ਗਏ ਫਿਰ ਕਿਸੇ ਦੀ ਮਸ਼ਿੰਦਗੀ ਨਾ ਝੱਲਣੀ ਪਵੇ। ਸਗੋਂ ਆਪਣੇ ਮਰਨ ਵੇਲੇ ਵੀ ਜੇਬ 'ਚ ਲੱਕੜਾਂ, ਕਫਨ, ਲੀੜੇ, ਭੋਗ ਦੇ ਖਰਚੇ ਜਿੰਨੇ ਪੈਸੇ ਹੋਣ ਮੇਰੇ।
ਹੋਰ ਮੇਰੇ ਕਿਹੜਾ ਘੁੰਡ ਵਾਲੀ ਬੈਠੀ ਹੈ ਜੀ, ਜਾਂ ਨਿਆਣੇ ਰੋਂਦੇ ਨੇ। ਪਰ ਹਾਂ, ਹੁਣ ਮੈਂ ਵੇਖ ਲਿਆ ਹਜ਼ੂਰ ਕਿ ਇੱਥੇ ਭਲੇ ਦਾ ਕੋਈ ਹੱਥ ਫੜਨ ਵਾਲਾ ਨਹੀਂ ਹੈਗਾ। ਵਿੱਚੋਂ ਹੀ ਕੱਟਦਿਆਂ ਜੀਐਮ ਨੇ ਕਿਹਾ, ਉਹ ਨਹੀਂ ਜਵਾਨ, ਐਂ ਝਾੜੂ ਨਾ ਮਾਰ ਸਾਰੇ ਕਿਤੇ। ਬਹੁਤ ਸਾਰੇ ਨੇਕ ਇਮਾਨਦਾਰ ਲੋਕ ਵੀ ਹੈਗੇ ਨੇ ਜਿਨ੍ਹਾਂ ਦੇ ਸਿਰ ਤੇ ਸਰਕਾਰ ਚੱਲ ਰਹੀ ਆ। ਤੁਸੀਂ ਸੱਚ ਫਰਮਾ ਰਹੇ ਹੋ ਸਾਹਿਬ, ਪਰ ਇਸ ਤਲਾਬ ਦਾ ਪਾਣੀ ਇੰਨਾ ਗੰਧਲਾ ਤੇ ਜ਼ਹਿਰੀਲਾ ਹੋ ਗਿਆ ਕਿ ਨੇਕ ਤੇ ਚੰਗਿਆਂ ਦਾ ਇੱਥੇ ਦਮ ਘੁੱਟਦਾ। ਬਾਕੀ ਸੱਚੀ ਗੱਲ ਤਾਂ ਇਹ ਆ ਕਿ ਬਿਨਾਂ ਕਿਸੇ ਲਾਗ ਲਪੇਟ ਦੀਨ ਦਿਆਲ ਨੇ ਸਾਰਾ ਕਿੱਸਾ ਫਰੋਲ ਦਿੱਤਾ ਸੀ। ਟੀਐਮ ਸਾਹਿਬ ਚੁੱਪਚਾਪ ਬੈਠੇ ਸੁਣਦੇ ਰਹੇ, ਪਰ ਉਹਨਾਂ ਨੂੰ ਇਹ ਯਕੀਨ ਹੋ ਗਿਆ ਕਿ ਇਹ ਜੀਐਮ ਦੇ ਖਿਲਾਫ ਲਿਖ ਕੇ ਐਮਡੀ ਨੂੰ ਭੇਜੂਗਾ। ਉਹਨਾਂ ਨੇ ਕਿਹਾ, ਠੀਕ ਆ, ਮੈਂ ਹੁਣ ਚੈਕਿੰਗ ਲਈ ਨਿਕਲ ਰਿਹਾ, ਅਗਲੀ ਪੇਸ਼ੀ ਸੋਮਵਾਰ ਦੀ ਰੱਖ ਲਓ। ਉਸ ਦਿਨ ਮੈਂ ਤੋਂ ਕੋਈ ਕ੍ਰਾਸ ਕੁਐਸਚਨ ਪੁੱਛੂੰਗਾ। ਠੀਕ ਆ, ਅਗਲੇ ਸੋਮਵਾਰ ਸਵੇਰੇ 9 ਵਜੇ ਆ ਜੀਂ ਫਿਰ, ਜੀਐਮ ਸਾਹਿਬ ਨੇ ਦੀਨ ਦਿਆਲ ਨੂੰ ਕਿਹਾ। ਅਗਲੇ ਸੋਮਵਾਰ ਤੋਂ ਪਹਿਲਾਂ ਟੀਐਮ ਸਾਹਿਬ ਦੇ ਰਿਸ਼ਤੇ ਵਿੱਚੋਂ ਲੱਗਦੇ ਟਰਾਂਸਪੋਰਟ ਮੰਤਰੀ ਨੇ ਉੱਥੇ ਜੀਐਮ ਦੀ ਬਦਲੀ ਕਰ ਦਿੱਤੀ ਸੀ। ਟੀਐਮ ਨੂੰ ਉਹਦੀ ਥਾਂ ਲਾ ਦਿੱਤਾ। ਇਸ ਗੱਲ ਦਾ ਪਤਾ ਲੱਗਣ ਤੇ ਜੀਐਮ ਸਾਹਿਬ ਨੇ ਰਿਲੀਵ ਹੋਣ ਤੋਂ ਪਹਿਲਾਂ ਹੀ ਦੀਨ ਦਿਆਲ ਨੂੰ ਸੰਦੇਸ਼ਾ ਭੇਜ ਕੇ ਆਪਣੇ ਕੋਲ ਬੁਲਾ ਲਿਆ ਤੇ ਕਿਹਾ, ਦੇਖ ਭਰਾਵਾ, ਮੈਨੂੰ ਪਤਾ ਹੈ ਕਿ ਤੂੰ ਸੱਚਾ ਸੁੱਚਾ ਆਦਮੀ ਆ, ਪਰ ਇੱਥੇ ਭਰਾਵਾ ਹੁਣ ਤੇਰੀ ਕੋਈ ਮਦਦ ਨਹੀਂ ਕਰ ਸਕਦਾ। ਹਾਂ, ਜੇ ਕਹੇ ਮੈਂ ਅੱਜ ਹੀ ਤੇਰੀ ਬਦਲੀ ਦੇ ਆਰਡਰ ਕਪੂਰਥਲੇ ਕਰ ਦਿੰਦਾ, ਉੱਥੇ ਤੇਰੀ ਇਨਕੁਆਰੀ ਵੀ ਆਪਣੇ ਕੋਲ ਲੈ ਲੂੰਗਾ। ਗੱਲ ਸੁਣ ਕੇ ਦੀਨ ਦਿਆਲ ਦੀਆਂ ਅੱਖਾਂ 'ਚ ਅੱਥਰੂ ਆ ਗਏ। ਅੱਖਾਂ ਪੂੰਝਦੇ ਉਹਨੇ ਕਿਹਾ, ਸਾਹਿਬ, ਮੈਨੂੰ ਤਾਂ ਇਸ ਗੱਲ ਦਾ ਦੁੱਖ ਹੈ ਵੀ ਤੁਹਾਡੀ ਬੇੜੀ 'ਚ ਵੱਟੇ ਪਾ ਦਿੱਤੇ ਗਏ ਨੇ। ਮੇਰਾ ਕੀ ਆ, ਮੈਂ ਤਾਂ ਊਠ ਦੀ ਪੂੰਛ ਆ। ਮੇਰਾ ਫਿਕਰ ਨਾ ਕਰੋ, ਸਗੋਂ ਇੱਕ ਨੇਕ ਕੰਮ ਕਰੋ ਕਿ ਰਿਲੀਫ ਹੋਣ ਤੋਂ ਪਹਿਲਾਂ ਮੇਰਾ ਅਸਤੀਫਾ ਮਨਜ਼ੂਰ ਹੋ ਜੇ। ਮੈਂ ਹੁਣੇ ਲਿਖਵਾ ਕੇ ਲਿਆਉਣਾ। ਐ ਨਹੀਂ ਮੈਦਾਨ ਛੱਡ ਕੇ ਭੱਜੀਦਾ ਹੁੰਦਾ ਯਾਰ, ਤੂੰ ਤਾਂ ਸਿਪਾਹੀ ਐ, ਡਟ ਕੇ ਲੜ। ਜੇ ਕਦੇ ਤੇਰੇ ਕੰਮ ਆ ਸਕਿਆ ਤਾਂ ਜ਼ਰੂਰ ਮੈਨੂੰ ਯਾਦ ਕਰੀਂ। ਜੀਐਮ ਨੇ ਦੀਨ ਦਿਆਲ ਨੂੰ ਹੌਸਲਾ ਦਿੱਤਾ ਸੀ। ਉਹ ਨਹੀਂ ਸਾਹਿਬ, ਜੇ ਸਿਪਾਹੀ ਵਾਲੀ ਗੱਲ ਕਰਦੇ ਹੋ ਤਾਂ ਤੁਸੀਂ ਵੀ ਤਾਂ ਫੌਜ ਦੇ ਅਫਸਰ ਰਹੇ ਹੋ। ਦੁਸ਼ਮਣ ਦੀ ਸਾਈਡ ਦੇਖ ਕੇ ਮੋਰਚਾ ਤਾਂ ਬਦਲਿਆ ਜਾ ਸਕਦਾ ਹੈ। ਦੀਨ ਦਿਆਲ ਨੇ ਪੈਂਤਰਾ ਕੱਢਿਆ ਤੇ ਬਾਬੂ ਚੁੱਪ ਹੋ ਗਿਆ। ਉਹ ਭੱਜ ਕੇ ਕੰਟੀਨ ਤੇ ਬੈਠੇ ਇੱਕ ਬਾਬੂ ਤੋਂ ਆਪਣਾ ਅਸਤੀਫਾ ਲਿਖਵਾ ਲਿਆਇਆ ਤੇ ਸਾਹਿਬ ਤੋਂ ਮਨਜ਼ੂਰ ਕਰਾ ਕੇ ਰਸੀਟ ਦੇ ਵਿੱਚ ਦੇ ਆਇਆ। ਸਾਰੇ ਦਫ਼ਤਰ 'ਚ ਇਸ ਗੱਲ ਦਾ ਚਰਚਾ ਸੀ ਕਿ ਟੀਐਮ ਨੇ ਦੁਖੀ ਦੁਖੀ ਕਰਕੇ ਇੱਕ ਸ਼ਰੀਫ ਆਦਮੀ ਭਜਾਤਾ।
ਉਹ ਉਸ ਦਿਨ ਘਰ ਨਹੀਂ ਗਿਆ। ਸ਼ਾਮ ਨੂੰ ਉਹਦੇ ਹਮਦਰਦ ਬੇਲੀ ਇਕੱਠੇ ਹੋਏ ਤੇ ਸਭ ਨੇ ਇਸ ਤੇ ਦੁੱਖ ਪ੍ਰਗਟਾਵਾ ਕੀਤਾ। ਵਿਰੋਧੀ ਜੋ ਸਾਹਿਬ ਦੇ ਚਮਚੇ ਸੀ, ਉਹ ਬਹੁਤ ਖੁਸ਼ ਹੋਏ। ਦੋਵਾਂ ਧਿਰਾਂ ਨੇ ਸ਼ਾਮ ਨੂੰ ਪੀਤੀ ਤੇ ਚਮਚਿਆਂ ਨੇ ਸਾਹਿਬ ਨਾਲ ਜਾਮ ਵੀ ਟਕਰਾਏ। ਫੱਕਰਾਂ ਨੇ ਡਿਪੂ ਦੇ ਬਾਹਰਲੇ ਢਾਬੇ ਤੇ ਗਲਾਸਾਂ ਨਾਲ ਡੀਕ ਲਾਈ। ਜਦੋਂ ਢਾਬੇ ਤੋਂ ਤੁਰਨ ਲੱਗੇ ਤਾਂ ਸਾਹਮਣੇ ਦਫ਼ਤਰ 'ਚ ਨਿਕਲਦੇ ਦੋ ਚਮਚਿਆਂ 'ਚੋਂ ਇੱਕ ਨੇ ਲੋਰ 'ਚ ਕਿਹਾ, ਸਾਲਾ ਕੱਟਾ ਮਾਰ ਗਿਆ ਨਾ ਮੋਕ। ਇਹ ਗੱਲ ਦੀਨ ਦਿਆਲ ਨੇ ਵੀ ਸੁਣ ਲਈ ਸੀ। ਉਹਦੇ ਕੰਨ ਤਾਂ ਉਹਨਾਂ ਵੱਲ ਹੀ ਲੱਗੇ ਹੋਏ ਸੀ। ਉਹਨੇ ਲਲਕਾਰਾ ਮਾਰ ਕੇ ਕਿਹਾ, ਪੰਡਤ ਹੋਣ ਕਰਕੇ ਕੱਟਾ ਕਹਿ ਲੋ, ਮੰਨ ਲੈਨਾ, ਪਰ ਮੈਂ ਮੋਕ ਮਾਰਨ ਵਾਲਾ ਹੈ ਨਹੀਂ। ਝੋਟਾ ਬਣ ਕੇ ਟੱਕਰੂੰਗਾ। ਪਤਾ ਉਦੋਂ ਲੱਗੂ ਜਦੋਂ ਤੁਹਾਡਾ ਸਕਾ ਭਣੋਈਆ ਬਣ ਕੇ ਆਇਆ। ਗੱਲ ਨੂੰ ਵਿਗੜਦੀ ਵੇਖ ਦੋਵੇਂ ਅੰਦਰ ਚਲੇ ਗਏ। ਸਾਹਿਬ ਨੂੰ ਸਲਾਹ ਦੇਣ ਲੱਗੇ ਕਿ ਉਹ ਹਲੇ ਰੁਕ ਕੇ ਜਾਣ, ਕਿਤੇ ਕੋਈ ਉਹਨਾਂ ਦੇ ਗਲ ਨਾ ਪੈ ਜੇ। ਖੈਰ, ਸਾਹਿਬ ਨੇ ਹੈਂਕੜ ਦਿਖਾਈ ਤੇ ਉਹਦੀ ਹਵਾ ਵੱਲ ਕਿਹੜਾ ਝਾਕ ਸਕਦਾ। ਉਹ ਸਾਰਿਆਂ ਦੇ ਨਾਲ ਹੀ ਆਪਣੀ ਗੱਡੀ 'ਚ ਬੈਠ ਕੇ ਦਫ਼ਤਰੋਂ ਚਲਿਆ ਗਿਆ। ਗੱਲ ਆਈ ਗਈ ਹੋ ਗਈ। ਹੁਣ ਦੀਨ ਦਿਆਲ ਸਾਰੇ ਪਾਸਿਆਂ ਤੋਂ ਵਿਹਲਾ ਸੀ। ਘਰੋਂ ਹਾਜ਼ਰੀ ਖਾ ਕੇ ਕਿਸੇ ਬੱਸ ਤੇ ਜਾ ਚੜ੍ਹਦਾ। ਦਿਨ ਦੇ ਦੋ ਅਖਬਾਰ ਪੜ੍ਹ ਕੇ ਗੱਪਾਂ ਮਾਰ ਕੇ ਵਜਾ ਲੈਂਦਾ ਤੇ ਉੱਥੋਂ ਬੱਸ ਬੈਠਦਾ ਤੇ ਪਿੰਡ ਆ ਉਤਰਦਾ। ਸ਼ਾਮ ਦੀ ਮਹਿਫਿਲ 'ਚ ਅਖਬਾਰਾਂ ਦੀਆਂ ਸੁਰਖੀਆਂ ਦੇ ਨਜ਼ਾਰੇ ਲੈਂਦਾ ਤੇ ਆਪਣੇ ਸਾਥੀਆਂ ਨਾਲ ਗੱਲਾਂ ਮਾਰਦਾ ਰਹਿੰਦਾ। ਇੱਕ ਦਿਨ ਉਹਦੇ ਮਿੱਤਰਾਂ ਨੇ ਕਿਹਾ, ਜਿਸ ਦਿਨ ਦਾ ਪਾਖਰ ਬੁੜਾ ਗੁਜ਼ਰਿਆ, ਫੌਜੀ ਆਪਣੀ ਸਹਿਕਾਰੀ ਸੁਸਾਇਟੀ ਦਾ ਕੋਈ ਬੇਲੀ ਵਾਰਸ ਨਹੀਂ ਹੈਗਾ। ਤੂੰ ਹੁਣ ਵਿਹਲਾ ਹੀ ਆ, ਰੋਜ਼ ਸ਼ਹਿਰ ਤਾਂ ਜਾਣਾ ਹੀ ਹੁੰਦਾ, ਅਫਸਰਾਂ ਦੇ ਮੂੰਹ ਮੱਥੇ ਵੀ ਲੱਗ ਸਕਦਾ ਤੂੰ ਤਾਂ। ਤੂੰ ਇਹ ਸੁਸਾਇਟੀ ਚਲਾ, ਇਹਦਾ ਪਿੰਡ ਨੂੰ ਬਹੁਤ ਲਾਭ ਆ। ਫੌਜੀ ਦੀ ਨੀਮ ਰਜ਼ਾਮੰਦੀ ਨੂੰ ਹਾਂ ਮੰਨ ਕੇ ਲੋਕਾਂ ਨੇ ਮਤਾ ਪਾਤਾ ਕਿ ਦੀਨ ਦਿਆਲ ਪਿੰਡ ਦੀ ਸਹਿਕਾਰੀ ਸੁਸਾਇਟੀ ਦਾ ਪ੍ਰਧਾਨ ਬਣ ਗਿਆ। ਪਿੰਡ ਦੇ ਲੋਕਾਂ ਨੂੰ ਡਿਪੂ ਦਾ ਰਾਸ਼ਨ, ਰੇਹ, ਖਾਦ, ਕਰਜ਼ਾ ਮਿਲਣ ਲੱਗ ਪਿਆ। ਦੂਜੇ ਪਾਸੇ ਦੀਨ ਦਿਆਲ ਨੂੰ ਇਹ ਲਾਭ ਹੋਇਆ ਕਿ ਉਹਨੂੰ ਲਿਖਾ ਪੜ੍ਹੀ ਕਰਨ ਵਾਲਾ ਇੱਕ ਸਿਆਣਾ ਸੈਕਟਰੀ ਮਿਲ ਗਿਆ, ਜੋ ਸੁਸਾਇਟੀ ਦੇ ਕੰਮ ਤੋਂ ਇਲਾਵਾ ਦੀਨ ਦਿਆਲ ਦੀ ਡਿਪੂ ਮੈਨੇਜਰ ਨਾਲ ਖੱਤ ਪੱਤਰੀ ਵੀ ਕਰਦਾ ਰਹਿੰਦਾ ਸੀ। ਫੌਜੀ ਦੇ ਸਾਰੇ ਬਿੱਲ ਤੇ ਰਹਿੰਦੇ ਬਕਾਏ ਕੇਸ ਉਸਨੇ ਤਿਆਰ ਕਰ ਦਿੱਤੇ ਸੀ। ਇਹ ਤੋਂ ਬਿਨਾਂ ਉਹਦੇ ਭਤੀਜੇ ਵੀ ਆਪਣੇ ਤਾਏ ਦੀ ਵੱਧਦੀ ਇੱਜ਼ਤ ਦੇਖ ਕੇ ਉਹਦੇ ਨੇੜੇ-ਨੇੜੇ ਹੋਣ ਲੱਗ ਪਏ। ਇੱਕ ਸਾਲ ਦੀ ਕਾਰਗੁਜ਼ਾਰੀ ਦਾ ਮੁਨਾਫਾ ਜਦੋਂ ਸੁਸਾਇਟੀ ਦੇ ਮੈਂਬਰਾਂ ਨੂੰ ਵੰਡਣ ਲਈ ਵੱਡੇ ਅਫਸਰ ਆਏ ਤਾਂ ਉਹਨਾਂ ਨੇ ਦੀਨ ਦਿਆਲ ਦੀ ਰੱਜ ਕੇ ਸ਼ਲਾਘਾ ਕੀਤੀ। ਉਹਨਾਂ ਨੇ ਇਹ ਵੀ ਕਿਹਾ ਕਿ ਇਸ ਨੇਕ ਤੇ ਇਮਾਨਦਾਰ ਪ੍ਰਧਾਨ ਨੂੰ ਦੇਖਦਿਆਂ ਤੁਹਾਡੀ ਸੁਸਾਇਟੀ ਦੀ ਲਿਮਟ ਅਸੀਂ ਅਗਲੇ ਸਾਲ ਤੋਂ ਦੁੱਗਣੀ ਕਰ ਦਿੱਤੀ ਆ। ਤੁਹਾਡੀ ਮੰਗ ਅਨੁਸਾਰ ਖਾਦ ਤੇ ਬੀਜ ਸਭ ਤੋਂ ਪਹਿਲਾਂ ਜ਼ਿਲ੍ਹੇ 'ਚ ਤੁਹਾਨੂੰ ਭੇਜੇ ਜਾਣਗੇ। ਕਦੇ ਕਿਸੇ ਗੱਲ ਦੀ ਤੰਗੀ ਨਹੀਂ ਆਉਣ ਦਿੱਤੀ ਜਾਊਗੀ।
ਨਵਾਂ ਸਾਲ ਚੜ੍ਹਿਆ ਹੀ ਸੀ ਕਿ ਚੋਣਾਂ ਦਾ ਅਖਾੜਾ ਗਰਮ ਹੋ ਗਿਆ। ਲੋਕਾਂ ਨੇ ਉਲਟ-ਪੁਲਟ ਕਰ ਦਿੱਤਾ ਸਭ ਕੁਝ। ਸੱਤਾਧਾਰੀ ਪਾਰਟੀ ਬੁਰੀ ਤਰ੍ਹਾਂ ਹਾਰੀ। ਦੀਨ ਦਿਆਲ ਦੇ ਪਿੰਡੋਂ ਵੀ ਜਿਸ ਨੂੰ ਖੁੱਲ੍ਹ ਕੇ ਵੋਟਾਂ ਪਈਆਂ, ਉਹੀ ਇਲਾਕੇ ਦਾ MLA ਬਣ ਗਿਆ। ਨਵੀਂ ਸਰਕਾਰ ਵੀ ਉਸੇ ਦੀ ਪਾਰਟੀ ਦੀ ਬਣ ਗਈ। ਜਦੋਂ ਵੋਟਰਾਂ ਦਾ ਧੰਨਵਾਦ ਕਰਨ ਲਈ ਆਇਆ ਤਾਂ ਲੋਕ ਪਿੰਡ ਦੀ ਬੈਂਕ 'ਚ ਇਕੱਠੇ ਹੋਏ ਸੀ। MLA ਨੇ ਵੀ ਆਪਣੇ ਨਾਲ ਸੋਫੇ ਤੇ ਦੀਨ ਦਿਆਲ ਨੂੰ ਬਿਠਾਇਆ, ਕਿਉਂਕਿ ਸਰਪੰਚ ਤਾਂ ਦੂਜੇ ਧੜੇ ਦਾ ਸੀ। ਉਹਨੇ ਵਿਰੋਧ ਵੀ ਕੀਤਾ ਸੀ ਤੇ ਮੀਟਿੰਗ ਵਿੱਚ ਵੀ ਨਹੀਂ ਸੀ ਆਇਆ ਉਹ। TM ਸਾਹਿਬ ਨੂੰ ਪਿਛਲੇ ਸਾਲ ਤਰੱਕੀ ਦੇ ਕੇ ਪੱਕਾ GM ਬਣਾ ਦਿੱਤਾ ਗਿਆ ਸੀ। ਉਹਨਾਂ ਦੇ ਖਿਲਾਫ ਕਈ ਹੋਰਾਂ ਨੇ, ਜੋ ਉਸ ਤੋਂ ਸੀਨੀਅਰ ਸੀ, ਅਦਾਲਤ ਵਿੱਚ ਅਰਜ਼ੀ ਵੀ ਪਾਈ ਹੋਈ ਸੀ। ਹੁਣ ਉਹਨਾਂ ਦਾ ਰਿਸ਼ਤੇਦਾਰ ਬੁਰੀ ਤਰ੍ਹਾਂ ਹਾਰ ਚੁੱਕਿਆ ਸੀ। ਇੱਕ ਦਿਨ ਉਹਨਾਂ ਨੇ ਦੀਨ ਦਿਆਲ ਨੂੰ ਸੰਦੇਸ਼ ਭੇਜਿਆ ਤੇ ਆਪਣੇ ਦਫ਼ਤਰ 'ਚ ਸੱਦਿਆ। ਇਹ ਫੌਜੀ ਵੀ ਜਾਣਦਾ ਸੀ ਕਿ ਹੁਣ ਉਹਦੇ ਰੁਕੇ ਹੋਏ ਸਾਰੇ ਕੰਮ ਹੋ ਜਾਣਗੇ ਤੇ ਉਹਦੇ ਰਹਿੰਦੇ ਹੋਏ ਬਕਾਏ ਵੀ ਮਿਲਣਗੇ ਤੇ GM ਆਪ ਵੀ ਢਿੱਲਾ ਪਊਗਾ। ਜਦੋਂ ਦੀਨ ਦਿਆਲ ਦਫ਼ਤਰ 'ਚ ਪੁੱਜਿਆ ਤਾਂ GM ਨੇ ਖੜ੍ਹੇ ਹੋ ਕੇ ਹੱਥ ਮਿਲਾਇਆ ਤੇ ਕਿਹਾ, ਬੈਠ ਫੌਜੀਆ, ਯਾਰ ਬਿਲਕੁਲ ਹੀ ਮੂੰਹ ਤੋੜ ਗਿਆ ਤੂੰ ਤਾਂ। 2 ਸਾਲ ਹੋਣ ਲੱਗੇ ਨੇ, ਤੇਰੀ ਕਦੇ ਸ਼ਕਲ ਹੀ ਨਹੀਂ ਦੇਖੀ ਡਿਪੂ 'ਚ। ਇਹ ਤੇਰਾ ਆਪਣਾ ਡਿਪੂ ਆ, ਕਦੇ ਤਾਂ ਗੇੜਾ ਮਾਰਿਆ ਕਰ। ਇਹ ਤਾਂ ਮੈਨੂੰ ਵੀ ਪਤਾ ਹੈ ਜੀ, ਮੈਂ ਇਸੇ ਡਿਪੂ 'ਚ ਰਿਹਾ। ਹਜੂਰ, ਡਿਪੂ ਤਾਂ ਤੁਹਾਡੇ ਵਰਗੇ ਅਫਸਰਾਂ ਦੇ ਹੁੰਦੇ ਨੇ, ਅਸੀਂ ਤਾਂ ਇੱਥੇ ਮਜ਼ਦੂਰੀ ਕਰਦੇ ਹਾਂ ਬਸ। ਦੀਨ ਦਿਆਲ ਦੀ ਸੁਰ 'ਚ ਵੀ ਫਰਕ ਸੀ। GM ਸਾਹਿਬ ਵੀ ਜਾਣਦੇ ਸੀ। ਉਹਨਾਂ ਨੇ ਅੱਗੋਂ ਕਿਹਾ, ਦੀਨ ਦਿਆਲ, ਅਫਸਰੀ ਉਫਸਰੀ ਕਾਹਦੀ ਹੁੰਦੀ ਹੈ ਯਾਰ ਸਰਕਾਰੀ ਨੌਕਰੀ 'ਚ? ਇੱਥੇ ਤਾਂ ਸਾਰੇ ਮਜ਼ਦੂਰ ਹੁੰਦੇ ਨੇ, ਕੋਈ ਛੋਟਾ ਕੋਈ ਵੱਡਾ ਮਜ਼ਦੂਰ। ਸੱਚੀ ਗੱਲ ਤਾਂ ਇਹ ਹੈ ਕਿ ਮੇਰਾ ਵੀ ਹੁਣ ਨੌਕਰੀ ਤੋਂ ਮਨ ਭਰ ਗਿਆ। ਮੈਂ ਵੀ ਸੋਚਦਾ ਕਿ ਰਿਟਾਇਰਮੈਂਟ ਲੈ ਲਾਂ। ਐਂ ਨਾ ਕਰੋ ਮਾਲਕੋ, ਤੁਹਾਡੀ ਤਾਂ ਹਾਲੇ ਬਹੁਤ ਨੌਕਰੀ ਪਈ ਆ। ਨਾਲੇ ਚੰਗਾ ਜਾਂ ਮਾੜਾ ਰਿਹਾ ਤੁਹਾਡੇ ਨਾਲ ਹੀ ਰਿਹਾ। ਤੁਹਾਡੇ ਤੋਂ ਤਾਂ ਕੰਮ ਕਰਾਉਣਾ ਸਾਡਾ ਹੱਕ ਆ। ਕੱਲ੍ਹ ਨੂੰ ਕੋਈ ਹੋਰ ਅਣਜਾਣ ਆ ਗਿਆ ਤਾਂ ਕਿਸੇ ਨੇ ਜਾਤ ਨਹੀਂ ਪੁੱਛਣੀ। ਫੌਜੀ ਨੇ ਮੋਰਚਾ ਬਦਲਿਆ। ਤੂੰ ਕੰਮ ਦੱਸ ਫੌਜੀਆ, ਸਾਹਿਬ ਨੇ ਪੁੱਛਿਆ। ਸਾਹਿਬ, ਕੰਮ ਤਾਂ ਤੁਹਾਨੂੰ ਪਤਾ ਹੀ ਆ, ਮੇਰਾ ਸਾਰਾ ਪੈਸਾ ਹਲੇ ਤੱਕ ਇੱਥੇ ਹੀ ਫਸਿਆ ਪਿਆ। ਬਾਬੂ ਕੋਈ ਰਾਹ ਹੀ ਨਹੀਂ ਦਿੰਦੇ। ਇਹ ਬਹੁਤ ਘਟੀਆ ਲੋਕ ਨੇ ਯਾਰ, ਬਿਨਾਂ ਖਾਧੇ ਕਿਸੇ ਦਾ ਆਪਣੇ ਦਾ ਵੀ ਕੰਮ ਨਹੀਂ ਕਰਦੇ, ਸਾਹਿਬ ਨੇ ਫਰਮਾਇਆ। ਲੋ ਸਾਹਿਬ, ਫਿਰ ਗੱਲ ਮੁਕਾ ਦਿੰਨਾ। ਮੈਂ ਕਿਸੇ ਕੋਲ ਜਾਂਦਾ ਹੀ ਨਹੀਂ, ਕਿਸੇ ਨੂੰ ਕੁਝ ਕਹਿੰਦਾ ਹੀ ਨਹੀਂ। ਮੇਰੇ ਸਾਰੇ ਪੈਸੇ ਕਢਾ ਦਿਓ। ਮੇਰਾ 1 ਲੱਖ ਦੇ ਨੇੜੇ ਤੇੜੇ ਓਵਰਟਾਈਮ ਪਿਆ। ਜਿਸ ਦਿਨ ਉਹ ਦਵਾ ਦੋਗੇ, ਉਹਦੇ ਚੋਂ 40,000 ਤੁਹਾਡਾ ਤੇ 60,000 ਮੇਰਾ। ਬਾਕੀ ਇਹਨਾਂ ਬਾਬੂਆਂ ਦਾ ਤੁਸੀਂ ਆਪ ਕੱਟ ਲੈਣਾ। ਫੌਜੀ ਨੇ ਗੱਲ ਸਾਫ਼ ਕਰ ਦਿੱਤੀ ਸੀ।
ਗੱਲ ਸਿਰੇ ਚੜ੍ਹ ਗਈ, ਪਰ ਸਾਹਿਬ ਨੇ ਕਿਹਾ, ਤੂੰ 5000 ਪਹਿਲਾਂ ਦੇ ਦੇ, ਮੈਂ ਕਿਸੇ ਬਾਬੂ ਨੂੰ ਲਾਲਚ ਦੇ ਕੇ ਕੰਮ ਤੇ ਲਾ ਦਿੰਨਾ। ਆਪਣੀ ਗੱਲ ਯਾਦ ਰੱਖੀਂ, ਮੇਰਾ 40 ਪੈਸੇ ਮਿਲਣ ਤੇ ਦੇ ਦੇਵੀਂ। ਫਿਰ ਵੀ ਯਾਰ ਆਪਾਂ ਇਕੱਠਾ ਕੰਮ ਕੀਤਾ ਹੈ। ਚਲੋ ਠੀਕ ਹੈ ਜੀ, ਮੈਂ ਪਰਸੋਂ ਨੂੰ 10 ਵਜੇ ਬੈਂਕ ਚੋਂ ਕਢਾ ਕੇ 5000 ਦੇ ਜੂੰਗਾ ਤੁਹਾਨੂੰ, ਪਰ ਤੁਸੀਂ ਕੱਲ੍ਹ ਨੂੰ ਕਿਸੇ ਨੂੰ ਮਿਸਲਾਂ ਦਾ ਘੱਟਾ ਝਾੜਨ ਲਾ ਦਿਓ। ਕਹਿ ਕੇ ਫੌਜੀ ਫਤਿਹ ਬੁਲਾ ਕੇ ਚਲਾ ਗਿਆ। ਅਗਲੇ ਦਿਨ ਇੱਕ ਬਾਬੂ ਸਾਰਾ ਦਿਨ ਦੀਨ ਦਿਆਲ ਦੇ ਸਾਰੇ ਬਿੱਲ ਤੇ ਬਕਾਏ ਕੱਢਦਾ ਰਿਹਾ। ਸਾਹਿਬ ਨੇ ਤਾਂ ਸਖਤ ਹੁਕਮ ਕੀਤਾ ਸੀ ਕਿ ਕੱਲ੍ਹ ਤੱਕ ਉਹਨੂੰ ਪੇਮੈਂਟ ਮਿਲ ਜਾਣੀ ਚਾਹੀਦੀ ਆ। ਤੀਜੇ ਦਿਨ ਫੌਜੀ ਠੀਕ 10 ਵਜੇ ਸਾਹਿਬ ਦੇ ਕਮਰੇ 'ਚ ਸੀ। ਉਹਨੇ ਕਿਹਾ, ਲਓ ਸਾਹਿਬ ਜੀ, ਮੈਂ ਆਪਣਾ ਕਿਹਾ ਪੁਗਾਤਾ, ਆਹ ਪੇਸ਼ਗੀ 5000, ਪਰ ਹੁਣ ਤੁਸੀਂ ਨਾ ਭੁੱਲਿਓ, ਮੇਰੇ ਸਾਰੇ ਪੈਸੇ ਛੇਤੀ ਤੋਂ ਛੇਤੀ ਕਢਾ ਦਿਓ। ਛੇਤੀ ਕੀ ਕਹੀ ਜਾਂਦਾ ਫੌਜੀ, ਕੱਲ੍ਹ ਨੂੰ ਤੇਰੇ ਸਾਰੇ ਪੈਸੇ ਦੇ ਕੇ ਆਪਣਾ ਹਿੱਸਾ ਲਊਂਗਾ। ਇਸ ਪੈਸੇ 'ਚ ਬੜਾ ਜਾਦੂ ਹੈ। ਕੱਲ੍ਹ ਦਾ ਇੱਕ ਬਾਬੂ ਤੇਰੇ ਕੰਮ ਲੱਗਿਆ ਹੋਇਆ। ਸਾਹਿਬ ਦੀ ਗੱਲ ਹਲੇ ਹੋ ਹੀ ਰਹੀ ਸੀ ਕਿ ਜਦੋਂ ਦੋ ਆਦਮੀ ਅੰਦਰ ਆਏ। ਤੁਸੀਂ ਕਿਹਤੋਂ ਪੁੱਛ ਕੇ ਆਏ ਹੋ ਅੰਦਰ? ਸਾਹਿਬ ਗੁੱਸੇ ਨਾਲ ਬੋਲਿਆ। ਕਿਸੇ ਤੋਂ ਪੁੱਛਣ ਦੀ ਲੋੜ ਨਹੀਂ ਸਾਨੂੰ, ਦੋਵੇਂ ਹੱਥ ਇੱਧਰ ਕਰੋ ਤੇ ਪਾਣੀ ਨਾਲ ਧੋਵੋ। ਫਿਰ ਮੇਜ਼ ਦੀ ਦਰਾਜ਼ ਚੋਂ ਆਹ ਨੰਬਰ ਦੇ 5 ਨੋਟ ਕੱਢੋ। ਫੌਜੀ ਸਾਹਿਬ, ਤੁਸੀਂ ਬਾਹਰੋਂ ਦੋ ਵਿਅਕਤੀ ਅੰਦਰ ਸੱਦੋ। ਉਹਨਾਂ ਚੋਂ ਐਂਟੀ ਕਰਪਸ਼ਨ ਵਿਭਾਗ ਦੇ DSP ਨੇ ਆਪਣਾ ਸ਼ਨਾਖਤੀ ਕਾਰਡ GM ਦੇ ਸਾਹਮਣੇ ਕਰਤਾ। ਉੱਥੋਂ ਹੱਥਕੜੀ ਲਾ ਕੇ GM ਸਾਹਿਬ ਨੂੰ ਲੈ ਗਏ। ਥੋੜ੍ਹੀ ਦੇਰ ਲਿਖਾ ਪੜ੍ਹੀ ਕਰਨ ਤੋਂ ਬਾਅਦ ਉਹਨਾਂ ਦੇ ਘਰ ਛਾਪਾ ਮਾਰਿਆ ਗਿਆ, ਜਿੱਥੋਂ ਇੰਨਾ ਕੁਝ ਮਿਲ ਗਿਆ ਕਿ ਉਹ ਕਿਸੇ ਨੇ ਸੋਚਿਆ ਵੀ ਨਹੀਂ ਹੋਣਾ। ਤਲਾਸ਼ੀ ਵੇਲੇ ਦੀਨ ਦਿਆਲ ਤੇ ਹੋਰ ਵਿਅਕਤੀ ਉਹਨਾਂ ਦੇ ਨਾਲ ਹੀ ਰਹੇ ਸੀ। ਸ਼ਾਮ ਨੂੰ ਅਦਾਲਤ 'ਚ ਪੇਸ਼ ਕਰਕੇ 3 ਦਿਨ ਦਾ ਪੁਲਿਸ ਰਿਮਾਂਡ ਲੈ ਲਿਆ ਗਿਆ। ਅਗਲੇ ਦਿਨ ਦੀਆਂ ਸਾਰੀਆਂ ਅਖਬਾਰਾਂ 'ਚ ਉਹਦੀਆਂ ਤਸਵੀਰਾਂ ਤੇ ਖਬਰਾਂ ਛਪੀਆਂ ਹੋਈਆਂ ਸੀ। ਖੁਸ਼ੀ 'ਚ ਅਖਬਾਰ ਪੜ੍ਹਦੇ ਦੀਨ ਦਿਆਲ ਨੇ ਕਪੂਰਥਲੇ ਪੁਰਾਣੇ GM ਸਾਹਿਬ ਨਾਲ ਫੋਨ ਮਿਲਾਇਆ। ਸਾਹਿਬ ਜੀ, ਜੈ ਹਿੰਦ। ਸਾਹਿਬ, ਮੈਂ ਤੁਹਾਡਾ ਸਿਪਾਹੀ ਹਾਂ, ਮੈਦਾਨ ਛੱਡ ਕੇ ਨਹੀਂ ਮੈਂ ਭੱਜਿਆ ਸੀ, ਬਸ ਮੋਰਚਾ ਬਦਲਿਆ ਸੀ। ਆ ਪਿਆ ਦੁਸ਼ਮਣ ਚਿੱਤ ਕੀਤਾ ਹੋਇਆ। ਸੋ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਆਡੀਓ ਪੰਜਾਬੀ ਨੂੰ ਆਪਣਾ ਕੀਮਤੀ ਵਕਤ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਮਿਲਦੇ ਹਾਂ ਜੀ ਨਵੀਂ ਕਹਾਣੀ ਦੇ ਨਾਲ।